ਹੰਸਰਾਜ ਹੰਸ ਤੋਂ ਬਾਅਦ ਹੁਣ ਬੀਜੇਪੀ 'ਚ ਸ਼ਾਮਲ ਹੋਏ ਰਵਨੀਤ ਬਿੱਟੂ ਨੇ ਕਿਸਾਨਾਂ ਬਾਰੇ ਬਹੁਤ ਵੱਡੀਆਂ ਤੇ ਭੱਦੀਆਂ ਟਿੱਪਣੀਆਂ ਕੀਤੀਆਂ ਨੇ, ਜਿਨ੍ਹਾਂ ਨੂੰ ਸੁਣ ਕੇ ਪੂਰੀ ਕਿਸਾਨ ਲੌਬੀ 'ਚ ਰੋਸ ਫੈਲ ਰਿਹਾ ਹੈ। ਪਹਿਲਾਂ ਤਾਂ ਹੰਸਰਾਜ ਹੰਸ ਨੇ ਕਿਸਾਨਾਂ ਨੂੰ ਛਿੱਤਰਾਂ ਦੀ ਘਾਟ ਤੱਕ ਕਹਿ ਦਿੱਤਾ ਸੀ ਤੇ ਇੱਕ ਤਰੀਕ ਨੂੰ ਵੋਟਾਂ ਪੈਣ ਤੋਂ ਬਾਅਦ ਇਹਨਾਂ ਨੂੰ ਦੇਖਣ ਦੀ ਵੱਡੀ ਧਮਕੀ ਦਿੱਤੀ ਸੀ, ਤੇ ਹੁਣ ਰਵਨੀਤ ਬਿੱਟੂ ਨੇ ਕਿਸਾਨਾਂ ਨੂੰ ਨਸ਼ੇੜੀ ਤੱਕ ਕਹਿ ਦਿੱਤਾ ਹੈ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰ ਰੱਖਿਆ ਹੈ। ਇੱਥੋਂ ਤੱਕ ਕਹਿ ਦਿੱਤਾ ਕਿ ਇਹ ਵਿਰੋਧ ਕਰਨ ਵਾਲੇ ਕਿਸਾਨ ਹੈਗੇ ਹੀ ਨਹੀਂ, ਇਹ ਸ਼ਰਾਰਤੀ ਅਨਸਰ ਇਕੱਠੇ ਕੀਤੇ ਨੇ, ਔਰ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਹੜਾ ਬੀਜੇਪੀ ਨੂੰ ਵੋਟ ਨਹੀਂ ਪਾਊਗਾ ਉਹ ਦੇਸ਼ ਦਾ ਗਦਾਰ ਹੋਊਗਾ। ਹੁਣ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਣੀ ਹੈ, ਵੀਡੀਓ ਨੂੰ ਸ਼ੇਅਰ ਕਰੀ ਜਾਇਆ ਕਰੋ ਤੇ ਆਪਣਾ ਵਿਚਾਰ ਕਮੈਂਟ ਦੇ ਰੂਪ 'ਚ ਲਿਖਿਆ ਕਰੋ ਤਾਂ ਕਿ ਤੁਹਾਡੀ ਸਮਝ ਕੀ ਹੈ, ਕਿੱਦਾਂ ਸੋਚਦੇ ਹੋ, ਪਤਾ ਲੱਗ ਸਕੇ। ਦੇਖੋ ਜੀ, ਰਵਨੀਤ ਸਿੰਘ ਬਿੱਟੂ ਜਿਹੜਾ ਬੀਜ ਕਾਂਗਰਸ ਦਾ ਬਹੁਤ ਵੱਡਾ ਲੀਡਰ ਸੀ ਔਰ ਲੁਧਿਆਣਾ ਤੋਂ ਐਮਪੀ ਸੀ ਔਰ ਬੜਾ ਹੀ ਪੱਕਾ ਕਾਂਗਰਸੀ ਤੇ ਕਾਂਗਰਸ ਦਾ ਪੱਕਾ ਸਿਪਾਹੀ ਆਪਣੇ ਆਪ ਨੂੰ ਅਖਵਾਉਂਦਾ ਸੀ, ਜਿਹੜਾ ਪਿਛਲੇ ਟਾਈਮ 'ਚ ਰਾਤੋਂ ਰਾਤ ਬੀਜੇਪੀ 'ਚ ਚਲਾ ਗਿਆ ਔਰ ਬੀਜੇਪੀ 'ਚ ਜਾਣ ਤੋਂ ਬਾਅਦ ਹੁਣ ਉਹਦੀਆਂ ਗੱਲਾਂ ਇਸ ਤਰ੍ਹਾਂ ਆਉਂਦੀਆਂ ਨੇ ਜਿਵੇਂ ਰਵਨੀਤ ਬਿੱਟੂ ਸਾਹਿਬ ਕਦੇ ਕਾਂਗਰਸ 'ਚ ਰਹੇ ਹੀ ਨਾ ਹੋਣ ਔਰ ਉਹ ਹਮੇਸ਼ਾ ਹੀ ਬੀਜੇਪੀ ਦੇ ਹੋਣ। ਸੋ ਉਹਨਾਂ ਨੇ ਬਹੁਤ ਵੱਡੀਆਂ ਟਿੱਪਣੀਆਂ ਕਿਸਾਨਾਂ ਬਾਰੇ ਕੀਤੀਆਂ ਨੇ। ਇੱਥੋਂ ਤੱਕ ਕਹਿ ਦਿੱਤਾ ਕਿ ਇਹ ਜਿਹੜੇ ਵਿਰੋਧ ਕਰਦੇ ਨੇ ਇਹ ਫੀਮ ਤੇ ਚੂਰਾ ਪੋਸਤ ਨਾਲ ਡੱਕੇ ਹੁੰਦੇ ਨੇ ਔਰ ਇਹ ਫਿਰ ਖਾ ਕੇ ਨਸ਼ਾ ਤੇ ਆ ਕੇ ਜਿੰਦਾਬਾਦ ਮੁਰਦਾਬਾਦ ਕਰਨ ਲੱਗ ਪੈਂਦੇ ਨੇ। ਜਗਰਾਉਂ ਦੇ ਗਾਲਬ ਪਿੰਡ ਦੇ ਵਿੱਚ ਜਦੋਂ ਕਿਸਾਨਾਂ ਨੇ ਰਵਨੀਤ ਬਿੱਟੂ ਦਾ ਵਿਰੋਧ ਕੀਤਾ ਤਾਂ ਉਸ ਤੋਂ ਬਾਅਦ ਫਿਰ ਰਵਨੀਤ ਬਿੱਟੂ ਨੇ ਇਹ ਸਾਰਾ ਕੁਝ ਜੋ ਬੋਲਿਆ ਉਹ ਬੋਲਿਆ ਔਰ ਇੱਥੋਂ ਤੱਕ ਰਵਨੀਤ ਬਿੱਟੂ ਨੇ ਕਿਹਾ ਕਿ ਜਿਹੜੀ ਪੰਜਾਬ ਸਰਕਾਰ ਆ, ਪੰਜਾਬ ਪੁਲਿਸ ਆ, ਉਹ ਵੀ ਇਹਨਾਂ ਨੂੰ ਜਾਣਬੁੱਝ ਕੇ ਰੋਕ ਨਹੀਂ ਰਹੀ, ਸਿਰਫ ਐਵੇਂ ਰੋਕਣ ਦੀ ਖਾਨਾ ਪੂਰਤੀ ਕਰ ਰਹੀ ਹੈ। ਤੇ ਨਾਲ ਹੀ ਰਵਨੀਤ ਬਿੱਟੂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪੀਂਦਾ ਹੈ ਤੇ ਦਿੱਲੀ ਦਾ ਮੁੱਖ ਮੰਤਰੀ ਪਿਆਉਂਦਾ ਹੈ। ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜਾ ਬੀਜੇਪੀ ਨੂੰ ਵੋਟ ਨਹੀਂ ਪਾਊਗਾ ਉਹ ਤਾਂ ਗਦਾਰ ਹੋਊਗਾ। ਸੋ ਤੁਸੀਂ ਦੇਖੋ ਕਿੰਨੀਆਂ ਵੱਡੀਆਂ ਟਿੱਪਣੀਆਂ ਜਿਹੜੀਆਂ ਨੇ ਰਵਨੀਤ ਬਿੱਟੂ ਨੇ ਕੀਤੀਆਂ ਨੇ। ਰਵਨੀਤ ਬਿੱਟੂ ਜਿਹੜੇ ਅੱਜ ਇਹ ਭਾਸ਼ਾ ਬੋਲ ਰਹੇ ਨੇ, ਇਹਨਾਂ ਤੋਂ ਪਹਿਲਾਂ ਬੀਜੇਪੀ ਦੇ ਫਰੀਦਕੋਟ ਤੋਂ ਖੜੇ ਕੀਤੇ ਉਮੀਦਵਾਰ ਹੰਸਰਾਜ ਹੰਸ ਨੇ ਵੀ ਇਹੀ ਭਾਸ਼ਾ ਬੋਲੀ ਔਰ ਇਲਾਜ ਕਰਨ ਦੀ ਗੱਲ ਦੋਵਾਂ ਨੇ ਕੀਤੀ ਹੈ। ਵੋਟਾਂ ਪੈਣ ਤੋਂ ਬਾਅਦ ਕੀ ਬਣੂਗਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਜਿਹੜੇ ਵਿਰੋਧ ਕਰ ਰਹੇ ਨੇ, ਇਹਦੇ ਪ੍ਰਤੀ ਇਸ਼ਾਰਾ ਦੋਵਾਂ ਨੇ ਕੀਤਾ ਹੈ। ਕਿਉਂਕਿ ਹੰਸਰਾਜ ਹੰਸ ਨੇ ਤਾਂ ਇੱਥੋਂ ਤੱਕ ਕਹਿ ਹੀ ਦਿੱਤਾ ਵੀ ਇਹਨਾਂ ਦੇ ਨਾਂ ਕਰ ਲਓ ਨੋਟ, ਅਜੇ ਇਹਨਾਂ ਨੂੰ ਕੁਝ ਨਾ ਕਹੋ, ਇੱਕ ਤਰੀਕ ਨੂੰ ਵੋਟਾਂ ਪੈ ਲੈਣ ਦਿਓ, ਦੋ ਤਰੀਕ ਤੋਂ ਬਾਅਦ ਮੈਂ ਦੇਖੂੰਗਾ ਕਿਹੜਾ ਖੱਬੀ ਖਾਨ ਖੰਘਦਾ। ਤਾਂ ਇਸੇ ਤਰ੍ਹਾਂ ਦੀ ਭਾਸ਼ਾ ਹੀ ਰਵਨੀਤ ਬਿੱਟੂ ਨੇ ਬੋਲੀ ਹੈ। ਭਾਈ ਰਵਨੀਤ ਬਿੱਟੂ ਨੇ ਬਹੁਤ ਵੱਡੀ ਚੇਤਾਵਨੀ ਇੱਕ ਤਰ੍ਹਾਂ ਨਾਲ ਦਿੱਤੀ ਹੈ ਕਿਸਾਨਾਂ ਨੂੰ ਔਰ ਇੱਥੋਂ ਤੱਕ ਕਹਿ ਦਿੱਤਾ ਵੀ ਇਹ ਜਿਹੜੇ ਵਿਰੋਧ ਕਰਦੇ ਨੇ ਇਹ ਨਸ਼ੇੜੀ, ਸਿੱਧਾ ਸ਼ਬਦ ਨਹੀਂ ਬੋਲਿਆ ਪਰ ਕਿਹਾ ਕਿ ਫੀਮ ਭੁੱਕੀ ਖਾ ਲੈਂਦੇ ਨੇ ਤੇ ਫਿਰ ਵਿਰੋਧ ਕਰਨ ਆ ਜਾਂਦੇ ਨੇ। ਸੋ ਰਵਨੀਤ ਬਿੱਟੂ ਨੇ ਕਿਹਾ ਕਿ ਇਹਨਾਂ ਨੇ ਪੰਜਾਬ ਦਾ ਤਮਾਸ਼ਾ ਬਣਾ ਦਿੱਤਾ, ਤਮਾਸ਼ਾ। ਔਰ ਇਹ ਉਹੀ ਰਵਨੀਤ ਬਿੱਟੂ ਸਾਹਿਬ ਨੇ ਜਿਹੜੇ ਜਦੋਂ ਦਿੱਲੀ ਕਿਸਾਨ ਅੰਦੋਲਨ ਚੱਲਦਾ ਰਿਹਾ ਉਦੋਂ ਕਾਂਗਰਸ 'ਚ ਹੁੰਦੇ ਸੀ ਤੇ ਬੀਜੇਪੀ ਦੇ ਖਿਲਾਫ ਇਹਨਾਂ ਨੇ ਪਾਰਲੀਮੈਂਟ ਦੇ ਬਾਹਰ ਮਹੀਨਿਆਂ ਬੱਧੀ ਟੈਂਟ ਲਾਈ ਰੱਖਿਆ ਠੰਡ ਦੇ ਵਿੱਚ। ਉਦੋਂ ਕੁਝ ਲੋਕ ਕਹਿੰਦੇ ਸੀ ਕਿ ਬਿੱਟੂ ਸਾਹਿਬ ਡਰਾਮਾ ਕਰਦੇ ਨੇ ਤੇ ਬਿੱਟੂ ਸਾਹਿਬ ਕਹਿੰਦੇ ਸੀ ਨਹੀਂ, ਮੈਂ ਬੀਜੇਪੀ ਦਾ ਪੱਕਾ ਵਿਰੋਧੀ ਹਾਂ, ਬੀਜੇਪੀ ਦੀਆਂ ਨੀਤੀਆਂ ਦਾ ਵਿਰੋਧੀ ਹਾਂ, ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਦਾ ਦਰਦ, ਕਿਸਾਨਾਂ ਦਾ ਦੁੱਖ ਮੈਨੂੰ ਸਮਝ ਆਉਂਦਾ ਹੈ ਤੇ ਇਸ ਕਰਕੇ ਬੀਜੇਪੀ ਧੱਕਾ ਕਰਦੀ ਹੈ ਤੇ ਮੈਂ ਉਸ ਧੱਕੇ ਦੇ ਖਿਲਾਫ ਹਾਂ। ਇਹੀ ਕਹਿੰਦੇ ਸੀ ਬਿੱਟੂ ਸਾਹਿਬ। ਔਰ ਅੱਜ ਰਵਨੀਤ ਬਿੱਟੂ ਹੋਰਾਂ ਦੀ ਪੂਰੀ ਬੋਲੀ ਜਿਹੜੀ ਆ ਉਹ ਚੇਂਜ ਹੋ ਚੁੱਕੀ ਆ। ਅੱਜ ਉਹਨਾਂ ਵਾਸਤੇ ਕਿਸਾਨ ਵੀ ਸ਼ਰਾਰਤੀ ਅਨਸਰ ਬਣ ਚੁੱਕੇ ਨੇ, ਨਸ਼ੇੜੀ ਬਣ ਚੁੱਕੇ ਨੇ ਔਰ ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਉਹਨਾਂ ਨੂੰ ਲੱਗਦੇ ਪਏ ਨੇ ਤੇ ਅੱਜ ਉਹਨਾਂ ਲਈ ਬੀਜੇਪੀ ਤੇ ਮੋਦੀ ਸਾਹਿਬ ਤੇ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਨੇ ਉਹ ਬੜੀਆਂ ਵਧੀਆ ਤੇ ਕਲਿਆਣਕਾਰੀ ਉਹਨਾਂ ਨੂੰ ਜਾਪਣ ਲੱਗ ਪਈਆਂ ਨੇ। ਤੁਸੀਂ ਦੇਖੋ, ਬੰਦਾ ਇੱਕ ਤੇ ਮੂੰਹ ਦੋ, ਬੰਦਾ ਇੱਕ ਤੇ ਸਟੈਂਡ ਦੋ। ਇਹੀ ਸਵਾਲ ਕਿਸਾਨ ਉਠਾ ਰਹੇ ਨੇ, ਕਿਸਾਨ ਜਥੇਬੰਦੀਆਂ ਉਠਾ ਰਹੀਆਂ ਨੇ, ਕਿਉਂਕਿ ਬਿੱਟੂ ਸਾਹਿਬ ਨੇ ਬੜੇ ਥੋੜੇ ਟਾਈਮ ਦੇ ਵਿੱਚ ਦੋ ਸਟੈਂਡ ਦਿਖਾਏ ਨੇ। ਔਰ ਪਿਛਲੇ ਦਿਨੀ ਰਵਨੀਤ ਬਿੱਟੂ ਦੀ ਇੱਕ ਆਡੀਓ ਬੈਂਸ ਭਰਾਵਾਂ ਦੇ ਨਾਲ ਗੱਲ ਦੀ ਜਿਹੜੀ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਰਵਨੀਤ ਬਿੱਟੂ ਕਾਂਗਰਸ ਦੇ ਵੱਡੇ ਨੇਤਾਵਾਂ ਨੂੰ ਗਾਲਾਂ ਕੱਢਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਹਿ ਰਹੇ ਨੇ ਇਹ ਸਾਲੇ ਤੇ ਭੈਣ ਦੀ ਗਾਲ ਵੀ ਇੱਕ ਦੋ ਵਾਰ ਉਹਨਾਂ ਨੇ ਉਸ ਰਿਕਾਰਡਿੰਗ ਦੇ ਵਿੱਚ ਕੱਢੀ ਆ। ਜੇ ਉਹ ਰਿਕਾਰਡਿੰਗ ਰਵਨੀਤ ਬਿੱਟੂ ਦੀ ਹੈ, ਜੇ ਹੈ ਤਾਂ ਫਿਰ ਜਿਸ ਤਰੀਕੇ ਨਾਲ ਰਵਨੀਤ ਬਿੱਟੂ ਨੇ ਉਹ ਗਾਲਾਂ ਕੱਢੀਆਂ ਨੇ ਤਾਂ ਉਹ ਬਹੁਤ ਹੀ ਹੇਠਲੇ ਪੱਧਰ ਦੀ ਤੇ ਮੰਦੀ ਸ਼ਬਦਾਵਲੀ ਹੈ। ਉਹ ਬਹੁਤ ਹੀ ਹੇਠਲੇ ਪੱਧਰ ਦੀ ਜਿਹੜੀ ਹੈ ਉਹ ਬਿਆਨਬਾਜ਼ੀ ਕਹਿ ਸਕਦੇ ਆ ਜਾਂ ਬੜਾ ਹੀ ਨਿਚਲੇ ਪੱਧਰ ਦੇ, ਘਟੀਆ ਪੱਧਰ ਦੇ, ਅਤੀ ਹੇਠਲੇ ਦਰਜੇ ਦੇ ਲੋਕਾਂ ਦੇ ਬਿਆਨ ਆਪਾਂ ਉਹਨੂੰ ਕਹਿ ਸਕਦੇ ਆ। ਸੋ ਬਿੱਟੂ ਦੇ ਇਸ ਬਿਆਨ ਨੇ ਜਿਹੜਾ ਕਿਸਾਨਾਂ ਬਾਰੇ ਉਹਨਾਂ ਨੇ ਦਿੱਤਾ ਹੈ, ਕਿਸਾਨਾਂ ਦੇ ਵਿੱਚ ਰੋਸ ਹੋਰ ਵਧਿਆ। ਕਿਸਾਨ ਬੀਜੇਪੀ ਦਾ ਵਿਰੋਧ ਤਾਂ ਪਹਿਲਾਂ ਹੀ ਕਰ ਰਹੇ ਨੇ, ਬੀਜੇਪੀ ਜਿਹੜੇ ਉਮੀਦਵਾਰਾਂ ਨੂੰ ਟਿਕਟ ਦੇ ਰਹੀ ਹੈ ਉਹਨਾਂ ਦਾ ਵਿਰੋਧ ਵੀ ਕਿਸਾਨ ਪਹਿਲਾਂ ਹੀ ਕਰ ਰਹੇ ਨੇ, ਪਰ ਹੁਣ ਹੰਸਰਾਜ ਹੰਸ ਦੀ ਬਿਆਨਬਾਜ਼ੀ ਤੇ ਰਵਨੀਤ ਬਿੱਟੂ ਦੀ ਬਿਆਨਬਾਜ਼ੀ ਨੇ ਕਿਸਾਨਾਂ ਦੇ ਅੰਦਰ ਜਿਹੜਾ ਰੋਸ ਹੈ ਉਹ ਹੋਰ ਵਧਾ ਦਿੱਤਾ ਹੈ। ਔਰ ਇਸੇ ਤਰ੍ਹਾਂ ਦੀ ਬਿਆਨਬਾਜ਼ੀ ਪਹਿਲਾਂ ਹਰਜੀਤ ਗਰੇਵਾਲ ਸਾਹਿਬ ਕਰਦੇ ਰਹੇ ਨੇ, ਜਿਹੜੇ ਬੀਜੇਪੀ ਦੇ ਇਹਨਾਂ ਤੋਂ ਪਹਿਲਾਂ ਦੇ ਆਗੂ ਨੇ। ਪਤਾ ਨਹੀਂ ਕਿਉਂ ਹਰਜੀਤ ਗਰੇਵਾਲ ਸਾਹਿਬ ਬਹੁਤ ਮੰਦਾ ਚੰਗਾ ਲੋਕਾਂ ਦਾ ਉਹਨਾਂ ਨੇ ਸੁਣਿਆ, ਕਿਉਂਕਿ ਆਪ ਵੀ ਉਹ ਲੋਕਾਂ ਨੂੰ ਬਹੁਤ ਵੱਡੀਆਂ ਮੰਦੀਆਂ ਗੱਲਾਂ ਬੋਲਦੇ ਰਹੇ। ਲੋਕਾਂ ਨੇ ਵੀ ਬਹੁਤ ਮੰਦੀਆਂ ਗੱਲਾਂ ਹਰਜੀਤ ਗਰੇਵਾਲ ਲਈ ਬਾਅਦ ਚ ਬੋਲੀਆਂ, ਤੇ ਪਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਹਰਜੀਤ ਗਰੇਵਾਲ ਨੂੰ ਅੱਜ ਤੱਕ ਬੀਜੇਪੀ ਨੇ ਕਿਤੋਂ ਟਿਕਟ ਨਹੀਂ ਦਿੱਤੀ, ਖੜਾ ਨਹੀਂ ਕੀਤਾ। ਬਹੁਤ ਵੱਡਾ ਕੋਈ ਅਹੁਦਾ ਕੇਂਦਰ 'ਚ ਜਾਂ ਪੰਜਾਬ 'ਚ ਹਰਜੀਤ ਗਰੇਵਾਲ ਨੂੰ ਨਹੀਂ ਮਿਲਿਆ, ਪਰ ਰਵਨੀਤ ਬਿੱਟੂ ਨੂੰ ਰਾਤੋਂ ਰਾਤ ਹੀ ਬੀਜੇਪੀ ਨੇ ਆਪਣਾ ਐਮਪੀ ਖੜਾ ਕਰ ਦਿੱਤਾ। ਹੰਸਰਾਜ ਹੰਸ ਸਾਹਿਬ ਇੰਨੇ 'ਚ ਹੀ ਬਾਗੋ ਬਾਗ ਨੇ ਕਿ ਉਹਨਾਂ ਨੂੰ ਇੱਕ ਵਾਰ ਬੀਜੇਪੀ ਨੇ ਐਮਪੀ ਬਣਾ ਦਿੱਤਾ ਹੈ। ਹੰਸਰਾਜ ਹੰਸ ਦੇ ਉੱਪਰ ਬਹੁਤ ਵੱਡੇ ਸਵਾਲ ਨੇ, ਕਿਉਂਕਿ ਇੱਕ ਪਾਸੇ ਉਹ ਆਪਣੇ ਆਪ ਨੂੰ ਗਰੀਬ ਤੇ ਫੱਕਰ ਫਕੀਰ ਟਾਈਪ ਪੇਸ਼ ਕਰਦੇ ਨੇ ਤੇ ਦੂਜੇ ਪਾਸੇ ਕਰੋੜਾਂ ਦੀਆਂ ਗੱਡੀਆਂ 'ਚੋਂ ਝੂਟੇ ਲੈਂਦੇ ਨੇ ਤੇ ਉਹ ਧਮਕੀਆਂ ਤੱਕ ਦਿੰਦੇ ਨੇ, ਇੱਥੋਂ ਤੱਕ ਕਹਿੰਦੇ ਨੇ ਕਿ ਛਿੱਤਰਾਂ ਦੀ ਘਾਟ ਹੈ ਇਹਨਾਂ ਨੂੰ, ਤੇ ਦੂਜੇ ਪਾਸੇ ਉਹ ਆਪਣੇ ਆਪ ਨੂੰ ਬੜਾ ਨਿਮਾਣਾ ਤੇ ਸਹਿਣਸ਼ੀਲ ਵੀ ਸ਼ੋਅ ਕਰਦੇ ਨੇ। ਸੋ ਦੋਵੇਂ ਗੱਲਾਂ ਨਾਲੋਂ ਨਾਲ ਹੰਸਰਾਜ ਹੰਸ ਦੀਆਂ ਚੱਲਦੀਆਂ ਨੇ ਔਰ ਰਵਨੀਤ ਬਿੱਟੂ ਨੇ ਹੰਸਰਾਜ ਹੰਸ ਵਾਲੀ ਹੀ ਭਾਸ਼ਾ ਬੋਲੀ ਹੈ। ਰਵਨੀਤ ਬਿੱਟੂ ਦੀ ਭਾਸ਼ਾ ਨੇ ਕਿਸਾਨਾਂ ਦੇ ਵਿੱਚ ਵੱਡਾ ਰੋਸ ਜਿਹੜਾ ਉਹ ਖੜਾ ਕਰ ਦਿੱਤਾ ਹੈ ਔਰ ਰਵਨੀਤ ਬਿੱਟੂ ਦਾ ਪਹਿਲਾਂ ਹੀ ਪਿੰਡ-ਪਿੰਡ ਕਿਸਾਨ ਜਿਹੜੇ ਉਹ ਵਿਰੋਧ ਕਰਦੇ ਸੀ ਤੇ ਜਾਪਦਾ ਕਿ ਹੁਣ ਇਹ ਵਿਰੋਧ ਕਿਸਾਨ ਹੋਰ ਤੇਜ਼ ਕਰ ਸਕਦੇ ਨੇ। ਕਿਸਾਨਾਂ ਦੀ ਕੱਲ ਨੂੰ ਲੁਧਿਆਣਾ ਦੇ ਵਿੱਚ ਇੱਕ ਮਹਾ ਪੰਚਾਇਤ ਹੈ, ਕਿਉਂਕਿ ਨਰਿੰਦਰ ਮੋਦੀ ਹੋਰਾਂ ਨੇ ਵੀ ਦੋ ਦਿਨ ਪੰਜਾਬ ਦੇ ਵਿੱਚ ਡੇਰੇ ਲਾਉਣੇ ਨੇ। ਤੇਈ ਤੇ ਚੌਵੀ ਤਰੀਕ ਨੂੰ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਆ ਰਹੇ ਨੇ ਔਰ ਢਾਈ ਸਾਲ ਬਾਅਦ ਕਰੀਬ ਉਹ ਪੰਜਾਬ 'ਚ ਆ ਰਹੇ ਨੇ। ਢਾਈ ਸਾਲ ਪਹਿਲਾਂ ਉਦੋਂ ਆਏ ਸੀ ਜਦੋਂ ਬਿਨਾਂ ਰੈਲੀ ਕੀਤੇ ਬੇਰੰਗ ਉਹਨਾਂ ਨੂੰ ਪੰਜਾਬ ਦੀ ਸਰਜ਼ਮੀਨ ਤੋਂ ਮੁੜਨਾ ਪਿਆ ਸੀਗਾ ਔਰ ਹੁਣ ਵੀ ਉਹ ਆ ਰਹੇ ਨੇ। ਕਿਸਾਨ ਜਥੇਬੰਦੀਆਂ ਵੀ ਵਿਰੋਧ ਕਰਨ ਦੀ ਰਣਨੀਤੀ ਘੜ ਰਹੀਆਂ ਨੇ। ਤਾਂ ਹੁਣ ਤੇਈ ਤੇ ਚੌਵੀ ਤਰੀਕ ਨੂੰ ਪਤਾ ਲੱਗੇਗਾ ਕਿ ਕਿਸਾਨ ਜਥੇਬੰਦੀਆਂ ਕਿੰਨਾ ਵਿਰੋਧ ਕਰ ਪਾਉਂਦੀਆਂ ਨੇ ਤੇ ਨਰਿੰਦਰ ਮੋਦੀ ਸਾਹਿਬ ਉਹ ਕਿਸ ਤਰ੍ਹਾਂ ਦੀ ਤੇ ਕਿਸ ਸਫਲਤਾ ਦੇ ਨਾਲ ਰੈਲੀ ਕਰਦੇ ਨੇ, ਕਿਉਂਕਿ ਪਟਿਆਲਾ ਦੇ ਵਿੱਚ ਤੇ ਜਲੰਧਰ ਦੇ ਵਿੱਚ ਤੇ ਗੁਰਦਾਸਪੁਰ 'ਚ ਤਿੰਨ ਰੈਲੀਆਂ ਨਰਿੰਦਰ ਮੋਦੀ ਜੀ ਨੇ ਕਰਨੀਆਂ ਨੇ। ਰਵਨੀਤ ਬਿੱਟੂ ਹੋਰਾਂ ਦੀ ਤੇ ਹੰਸਰਾਜ ਦੀ ਬਿਆਨਬਾਜ਼ੀ ਨੇ ਬੀਜੇਪੀ ਦਾ ਵਿਰੋਧ ਹੋਰ ਵਧਾਇਆ। ਜਿਸ ਤਰ੍ਹਾਂ ਰਵਨੀਤ ਬਿੱਟੂ ਨੇ ਕਿਸਾਨਾਂ ਨੂੰ ਭੁੱਕੀ ਫੀਮ ਖਾ ਕੇ ਨਾਰੇ ਮਾਰਨ ਵਾਲੇ ਕਹਿ ਦਿੱਤਾ, ਉਹਨਾਂ ਗੱਲਾਂ ਨੇ ਕਿਸਾਨਾਂ ਦੇ ਅੰਦਰ ਹੋਰ ਵੱਧ ਰੋਸ ਭੜਕਾਇਆ ਹੈ। ਸੋ ਪਹਿਲਾਂ ਹੰਸਰਾਜ ਹੰਸ ਦੀ ਸ਼ਿਕਾਇਤ ਵੀ ਹੋ ਚੁੱਕੀ ਹੈ। ਹੰਸਰਾਜ ਹੰਸ ਨੂੰ ਚੋਣ ਅਧਿਕਾਰੀਆਂ ਦੇ ਨੋਟਿਸ ਵੀ ਆ ਚੁੱਕੇ ਨੇ। ਦੋ ਦਿਨ ਦਾ ਸਮਾਂ ਹੰਸਰਾਜ ਹੰਸ ਨੂੰ ਜਵਾਬ ਦੇਣ ਦੇ ਲਈ ਦਿੱਤਾ ਗਿਆ। ਹੰਸਰਾਜ ਹੰਸ ਕੀ ਜਵਾਬ ਦੇਣਗੇ, ਇਹਦਾ ਪਤਾ ਤਾਂ ਅੱਜ ਲੱਗੂਗਾ, ਕਿਉਂਕਿ ਅੱਜ ਤੱਕ ਉਹਨਾਂ ਨੇ ਜਵਾਬ ਦੇਣਾ ਸੀ ਤੇ ਉਹਨਾਂ ਦੇ ਜਵਾਬ ਨਾਲ ਚੋਣ ਅਧਿਕਾਰੀ ਕਿੰਨੇ ਸੰਤੁਸ਼ਟ ਹੁੰਦੇ ਨੇ ਜਾਂ ਕੀ ਕਾਰਵਾਈ ਉੱਤੇ ਹੁੰਦੀ ਆ, ਇਹ ਤਾਂ ਸਮਾਂ ਦੱਸੂਗਾ। ਪਰ ਉਹਨਾਂ ਦੀ ਸੇਮ ਉਹੀ ਭਾਸ਼ਾ ਤੇ ਬਿਆਨਬਾਜ਼ੀ ਹੁਣ ਰਵਨੀਤ ਬਿੱਟੂ ਨੇ ਬੋਲਣੀ ਸ਼ੁਰੂ ਕਰ ਦਿੱਤੀ ਹੈ। ਦੁਬਾਰਾ ਫੇਰ ਮੈਂ ਦੱਸ ਦਿਆਂ, ਰਵਨੀਤ ਬਿੱਟੂ ਨੇ ਇੱਥੋਂ ਤੱਕ ਕਹਿਤਾ ਕਿ ਇਹ ਭੁੱਕੀ ਫੀਮ ਖਾ ਕੇ ਆ ਜਾਂਦੇ ਨੇ ਵਿਰੋਧ ਕਰਨ ਔਰ ਇਹ ਅਸਲੀ ਕਿਸਾਨ ਨਹੀਂਗੇ। ਬਿੱਟੂ ਨੇ ਕਿਹਾ ਵੀ ਅਸਲੀ ਕਿਸਾਨ ਤਾਂ ਖੇਤਾਂ 'ਚ ਨੇ, ਇਹ ਵਿਰੋਧ ਕਰਨ ਵਾਲੇ ਤਾਂ ਵਿਰੋਧੀ ਪਾਰਟੀਆਂ ਦੇ ਛਸ਼ਕਾਰੇ ਹੋਏ ਨੇ। ਇੱਥੋਂ ਤੱਕ ਕਹਿ ਦਿੱਤਾ ਵੀ ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰ ਰੱਖਿਆ ਔਰ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਵੋਟਾਂ ਤੋਂ ਬਾਅਦ ਇਹਨਾਂ ਨੂੰ ਠੀਕ ਕਰਨਾ ਪਏਗਾ। ਤਾਂ ਠੀਕ ਕਰਨਾ ਪਏਗਾ, ਇਹਦੇ ਵਿੱਚ ਬਹੁਤ ਕੁਝ ਆਉਂਦਾ, ਕਿੱਦਾਂ ਠੀਕ ਕਰਨਾ। ਹੰਸਰਾਜ ਹੰਸ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਸੀ, ਵੇਖਾਂਗੇ ਕਿਹੜਾ ਖੱਬੀ ਖਾਨ ਫਿਰ ਖੰਘਦਾ। ਜਿਵੇਂ ਕਿ ਕਿਸਾਨਾਂ ਦੇ ਉੱਪਰ ਐਨਐਸਏ ਲਾ ਕੇ ਕਿਸਾਨ ਆਗੂਆਂ ਦੇ ਉੱਪਰ ਕੋਈ ਵੱਡੇ ਕੇਸ ਮੜ੍ਹ ਦੇਣ ਦੀ ਤਿਆਰੀ ਅੰਦਰੇ ਅੰਦਰ ਚੱਲ ਰਹੀ ਹੋਵੇ, ਇੰਜ ਜਾਪਦਾ ਇਹਨਾਂ ਦੇ ਬਿਆਨਾਂ ਤੋਂ। ਤੋ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਕਰਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।